ਲੱਕੜ ਦਾ ਬਹੁਤ ਆਹ ਤੋਪਾਂ ਵੀ ਆ। ਲੈ ਇਹ ਮਤਲਬ ਸਮੁੰਦਰੀ ਲੁਟੇਰੇ ਹੁੰਦੇ ਸੀ ਜਾਂ ਹਨਾ ਫੌਜ ਹੁੰਦੀ ਸੀ, ਉਹਦੇ ਵਾਸਤੇ ਤੋਪਾਂ ਤਾਂ ਆਪਾਂ ਫਿੱਟ ਕੀਤੀਆਂ ਹੋਈਆਂ ਇੱਧਰ ਚਲਾਉਣ ਵਾਸਤੇ। ਆਹ ਤੋਪਾਂ ਤਾਂ ਆਪਾਂ ਤੁਹਾਨੂੰ ਲੱਗੀਆਂ ਨਜ਼ਰ ਆ ਜਾਣਗੀਆਂ। ਉਵੇਂ ਬ੍ਰਿਜ ਬਣਾਇਆ ਵਾ। ਆਹ ਜਿਹੜੇ ਉੱਤਰੀ ਅਮਰੀਕਾ ਦੇ ਸਭ ਤੋਂ ਵੱਡੇ ਮਾਲ west Edmonton Mall 'ਚ ਆ ਚੁੱਕੇ ਆ। ਲੈ ਕੇ ਕੌਣ ਆਇਆ ਬਾਈ? ਅਮਨਾ ਸਿੱਧੂ, ਅਮਨ ਸਿੱਧੂ, ਅਮਨ ਦੀਵਾਨਿਆ ਪਿੰਡ ਤੋਂ ਤੇ ਸ਼ੌਰਵੇ ਵਾਲੇ ਆ। ਤੇ ਆਜੋ ਅੰਦਰ। ਇਹਦੀਆਂ ਐਂਟਰੀਆਂ ਕਈ ਆ ਹਨਾ ਵੀਰੇ?
ਹਾਂਜੀ ਹਾਂਜੀ।
ਐਂਟਰੀਆਂ ਕਈ ਆ ਇਹਦੀਆਂ। ਤੇ ਇਹ ਉਤਲੇ ਪਾਸਿਓਂ ਆ ਐਂਟਰੀ, ਇੱਕ ਬਹੁਤ ਸੋਹਣੀ ਹੋਰ ਵੀ ਐਂਟਰੀਆਂ ਕਈ ਹੈਗੀਆਂ ਵਾ। ਇਹ ਉੱਤਰੀ ਅਮਰੀਕਾ ਦਾ, ਕੈਨੇਡਾ ਦਾ ਕਹਿੰਦੇ, ਉੱਤਰੀ ਅਮਰੀਕਾ ਦਾ ਸਭ ਤੋਂ ਵੱਡਾ ਮਾਲ ਆ ਐਡਮਿੰਟਨ ਕੈਨੇਡਾ ਦੇ ਵਿੱਚ। ਆਜੋ ਅੰਦਰ ਚੱਲਦੇ ਆ, ਵਿਜ਼ਿਟ ਕਰਦੇ ਆ ਕਿਵੇਂ ਗੱਲਬਾਤ ਆ ਤੇ ਦੇਖਦੇ ਆ ਇਹਦੀ ਖੂਬਸੂਰਤੀ ਕੀ ਆ ਹਨਾ। ਤੇ ਦੁਨੀਆ 'ਚ ਮੰਨਿਆ ਗਿਆ ਇਹ ਤਕਰੀਬਨ ਉੱਨੀ ਸੌ ਇਕਿਆਸੀ ਇਕਿਆਸੀ 'ਚ ਸ਼ੁਰੂ ਹੋ ਗਿਆ ਸੀ ਤੇ ਆਖਰ ਉੱਨੀ ਸੌ ਨੜਿਨਵੇਂ ਤੱਕ ਇਹਦਾ ਮਤਲਬ ਡਿਵੈਲਪ ਨੂੰ ਕਰਦੇ ਗਏ। ਹਜੇ ਤਕਰੀਬਨ ਅੱਠ ਸੌ ਤੋਂ ਵੱਧ ਦੁਕਾਨਾਂ ਇਹਦੇ ਵਿੱਚ, ਬਹੁਤ ਵੱਡੇ ਵੱਡੇ ਹੋਟਲ ਆ, ਸਵਿਮਿੰਗ ਪੂਲ ਆ, ਖਾਣੇ ਦੀਆਂ ਕਈ ਛੋਟੀ ਛੋਟੀਆਂ ਦੁਕਾਨਾਂ ਵੀ ਨੇ। ਹਰ ਤਰ੍ਹਾਂ ਦਾ ਬ੍ਰਾਂਡ ਇੱਥੇ, ਇੰਟਰਨੈਸ਼ਨਲ ਬ੍ਰਾਂਡ ਵੀ ਤੁਹਾਨੂੰ ਇੱਥੇ ਮਿਲ ਜੂਗਾ। ਆਓ ਅੰਦਰ ਚੱਲ ਕੇ ਦੇਖਦੇ ਆ ਨਾ। ਇੱਥੇ ਆ ਸਿਨਰੀਆਂ ਜਿਹੀਆਂ ਬਹੁਤ ਮਹਿੰਗੀਆਂ ਇਹਨਾਂ ਦੀਆਂ, ਉਹੀ ਲੱਗਦਾ ਇਹ ਵੀ ਐਂ ਪਈਆਂ ਹੋਣਗੀਆਂ। ਵਿੱਚੋਂ ਦੱਸਾਂਗੇ। ਰੋਲੈਕਸ ਵਗੈਰਾ ਦਾ ਵੀ ਇੱਥੇ ਹੈਗਾ ਵਾ ਸ਼ੋਰੂਮ ਨਾ, ਆਮ ਤੌਰ ਤੇ ਉਹ ਘੱਟ ਹੁੰਦਾ। ਹਾਂ, ਦੇਖ ਸਕਦੇ ਹੋ ਤੁਸੀਂ। ਤੇ ਆਹ ਪੇਂਟਿੰਗਸ ਦੇਖੋ, ਲੈ ਤਰ੍ਹਾਂ ਤਰ੍ਹਾਂ ਦੀਆਂ ਪੇਂਟਿੰਗ ਆ ਹੈਗਾ। ਬਹੁਤ ਸਾਰੇ ਬ੍ਰਾਂਡ ਇਦਾਂ ਦੇ ਆ ਜਿਹੜੇ ਇੰਡੀਆ ਦੇ ਵਿੱਚ ਹਜੇ ਨਹੀਂ ਤੋਂ ਇੱਥੇ ਹੈਗੇ ਆ, ਕਿਉਂਕਿ ਤੋਂ ਪਹਿਲਾਂ ਕਿ ਮੈਂ ਸਰਸਰਾ ਜਿਹਾ ਗੇੜਾ ਮਾਰ ਗਿਆ ਸੀਗਾ। ਆਹ ਥੱਲੇ ਵਾਲੇ ਪਾਸੋਂ ਇਧਰੋਂ ਡਿਜ਼ਾਈਨਿੰਗ ਦਿਖਾ ਦਿਓ ਵੀ ਕੀ ਹਿਸਾਬ ਕਿਤਾਬ ਆ ਇਹਦਾ। ਕਿੱਧਰ ਜਾਣਾ ਵੀਰੇ? ਚਲੋ ਚਲੋ ਚਲੋ, ਅੱਗੇ ਚੱਲਦੇ ਆਂ, ਦੇਖਦੇ ਆਂ ਅੱਗੇ ਵੀ। ਆਹ ਰੇਬਨ ਵਾਲੇ ਆ ਗਏ। ਲੈ ਭਰਾਵੋ, ਇੱਥੋਂ ਮਿਲਦੀਆਂ ਰੀਜਨਲ ਤੇ ਜਮਾ ਰੀਜਨਲ ਕਹੇ। ਉੱਥੇ ਇਹ ਨਹੀਂ ਪਤਾ ਬਾਈ ਕਿ ਕਾਪੀ ਦੇ ਦਿੰਦੇ ਹੋਣੇ, ਆਪਾਂ ਓਰੀਜਨਲ ਕਹਿ ਕੇ ਹਨਾ। ਇੱਥੇ ਤਾਂ ਰੀਜਨਲ ਹੀ ਮਿਲਣਗੀਆਂ। ਆਹ ਦੇਖੋ ਲੈ, ਆਹ ਕਿਹੜੇ ਆ? ਇਹ ਬਰਾਊਨ ਆ, ਹਿਊਜ਼ ਬੌਸ। ਇਹ ਵੀ ਇਹਦਾ ਵੀ ਨਾਂ ਚੰਗਾ, ਬੌਸ ਵਾਲਿਆਂ ਦਾ, ਬੌਸ ਵਾਲਿਆਂ ਦਾ ਵੀ ਨਾਂ ਚੰਗਾ। ਉਹ ਐਪਲ ਵਾਲੇ ਆ ਗਏ, ਉਹ ਐਪਲ ਵਾਲੇ ਆ ਗਏ ਪਰਲੇ ਪਾਸੇ। ਕਾਫੀ ਮਤਲਬ ਵੱਡਾ ਵਾ ਇੱਥੇ। ਇੱਥੋਂ ਮੈਂ ਸੈਂਡੀ ਬਾਈ ਨਾਲ ਆ ਕੇ ਗਿਆ ਪਹਿਲਾਂ ਇੱਧਰਲੇ ਪਾਸੇ ਬੌਸ ਵਾਲਿਆਂ ਦੇ। ਆਹ ਕਿਹੜਾ ਆ ਗਿਆ? ਅੰਡਰ ਆਰਮਰ, ਅੰਡਰ ਆਰਮਰ ਵਾਲੇ ਆ ਗਏ। ਲੈ ਕਿਉਂ, ਆਜੋ ਆਜੋ, ਇੱਧਰਲੇ ਪਾਸੇ ਚੱਲ ਗਏ। ਆਹ ਕਿਹੜਾ ਵਾ? ਇਹ ਕਿਤੇ ਗੁੱਚੀ ਵਾਲੇ ਆ, ਉਹ ਬਾਹਰੋਂ ਹੀ ਮੁੜ ਜੇ। ਇਹ ਗੁੱਚੀ ਵਾਲੇ ਆ, ਉਹ ਬਸ ਬਾਹਰੋਂ ਮੁੜ ਜੇ। ਉਹ ਕਾਫੀ। ਲੈ ਜੀ, ਇਹ ਕੈਨੇਡੀਅਨ ਆ। ਕੀ ਨਾਂ ਕੀ ਲਿਖਿਆ ਇਹਦਾ? ਲੂਲੂ ਲੈਮਨ। ਲੈ ਨਾ ਇਹਦਾ ਹੋਰ ਹਿਸਾਬ ਕਿਤਾਬ ਜੇ ਦਾ ਵਾ। ਲੈ ਵੀ ਅਮਨਾ ਵੀਰਾ ਕਹਿੰਦਾ ਗੇੜਾ ਕਢਾ ਕੇ ਲਿਆਉਣਾ, ਮੈਂ ਕਿਹਾ ਚੱਲ ਫਿਰ। ਇੱਥੇ ਨਾ ਗਰਮੀਆਂ ਸਰਦੀਆਂ ਵਾਲੇ ਪਾਈ ਰਹਿੰਦੇ ਆ ਹਨਾ। ਹੂੰ ਯਸ, ਆਹ ਦੇਖੋ, ਇਹ ਇਹ ਕੈਨੇਡੀਅਨ ਬ੍ਰਾਂਡ ਆ। ਹਾਂਜੀ ਬਾਈ। ਕੈਨੇਡੀਅਨ ਵਾਲੇ ਆ ਗਏ। ਲੈ ਅੱਗੇ ਵੀ ਚੱਲਦੇ ਆ, ਦੇਖਦੇ ਆ। ਆ ਸ਼ਰਟ ਲੈ ਲਈ ਬਾਈ? ਤੇ ਕੋਈ ਦੇਖ ਪਰਖ ਤਾਂ ਕਰ ਲੈ, ਸਿੱਧੀ ਹੀ ਜਾ ਕੇ ਲੈ ਲਈ, ਸਿੱਧਾ ਹੀ ਹਿਸਾਬ ਕਿਤਾਬ ਕਰ ਲਿਆ। ਲੈ ਇੱਕ ਮਿੰਟ 'ਚ ਹੀ ਆਉਣ ਨੂੰ ਹੀ ਟਾਈਮ ਲੱਗ ਗਿਆ ਇਹਦਾ। ਇਹ ਹੈਗਾ ਵਾ ਕੈਨੇਡੀਅਨ ਬ੍ਰਾਂਡ ਲੂਲੂ ਲੈਮਨ, ਤੇ ਇੱਥੇ ਇਕੱਠ ਬਹੁਤ ਆ। ਮੈਨੂੰ ਤਾਂ ਲੱਗਦਾ ਖੰਨੇ ਇਹਨਾਂ ਦੇ ਦੇਸ਼ ਦਾ ਕਰਕੇ ਤਾਂ ਇਕੱਠ ਬਹੁਤ ਆ। ਲਾਈਨ ਬਹੁਤ ਲੰਬੀ ਲੱਗੀ ਹੋਈ ਆ। ਹੋਰ ਵੀ ਚੱਲਦੇ ਆ ਅੱਗੇ, ਬ੍ਰਾਂਡ ਦੇਖਣ ਜਾਂਦੇ ਆ। ਬਹੁਤ ਘੈਂਟ ਕਾਫੀ ਚੀਜ਼ਾਂ ਨੇ, ਕਈ ਤਾਂ ਇੰਡੀਆ ਦੇ ਹਿਸਾਬ ਕਿਤਾਬ ਨਾਲ ਠੀਕ ਆ ਜੀ। ਹੁਣ ਅਗਲੇ ਪਾਸੇ ਦੇਖਦੇ ਆ ਕਿਹੜੀ ਗੱਲਬਾਤ ਆ। ਕਾਫੀ ਰਸ਼ਡ ਏਰੀਆ ਹੋ ਜਾਂਦਾ ਇੱਥੇ, ਤਾਂ ਸਭ ਤੋਂ ਵੱਧ ਲੋਕ ਇੱਧਰ ਵਿਜ਼ਿਟ ਜ਼ਿਆਦਾ ਕਰਦੇ ਆ। ਆ ਆ ਗਿਆ ਸਾਹਮਣੇ ਜੈਕ ਐਂਡ ਜੌਨ, ਆ ਸਾਹਮਣੇ ਜੈਕ ਜੋਨਸ, ਇਹ ਤਾਂ ਆਪਣੇ ਵੀ ਹੈਗਾ ਵਾ। ਤੇ ਆ ਆ ਗਏ ਮੋਬਾਈਲ ਅਸੈਸਰੀਜ਼ ਪਰਲੇ ਵਾਲੇ ਪਾਸੇ। ਲਓ ਵੀ ਦੇਖੋ ਜਹਾਜ਼ ਜਿਹਾ ਕਿੱਧਰ ਖੜਾ, ਸ਼ਿਪ ਪਰਲੇ ਪਾਸੇ। ਉਧਰ ਚੱਲਦੇ ਆ ਆਪਾਂ, ਉਧਰ ਵੀ ਦੇਖ ਕੇ ਆਉਂਦੇ ਆ ਕਿਵੇਂ ਆ। ਤੇ ਆਜੋ ਜਹਾਜ਼ ਵਾਲੇ ਪਾਸੇ ਇੱਕ ਸਵਿਮਿੰਗ ਪੂਲ ਉਹ ਵੀ ਨਾਲ ਹੀ ਆ, ਪੂਲ ਵੀ ਉਧਰ ਨਾਲੇ ਪਾਸੇ ਆ, ਉਧਰਲੇ ਪਾਸੇ ਵੀ ਜਾ ਕੇ ਦੇਖਦੇ ਆ। ਪਹਿਲਾਂ ਕਹਿੰਦੇ ਵੀ ਟਿਮ ਹੋਰਟਨ ਵਾਲੀ ਕੌਫੀ ਸਾਡੇ ਕੈਨੇਡਾ ਦੀ ਕਹਿੰਦੇ ਮਸ਼ਹੂਰ ਆ, ਤੇ ਲੈ ਫਿਰ ਪਹਿਲਾਂ ਕੌਫੀ ਵਾਲੇ ਪਾਸੇ ਪੀਏ, ਕੌਫੀ ਤੋਂ ਬਾਅਦ ਹੀ ਅਗਲੇ ਪਾਸੇ। ਆ ਕੀ ਆ? ਹਾਂ, ਇਹ ਗਰਾਊਂਡ ਆ। ਲੈ ਤੁਹਾਨੂੰ ਮੈਂ ਦੱਸਦਾ, ਬਹੁਤ ਸਾਰੇ ਸ਼ਾਪਿੰਗ ਮਾਲ ਤੇ ਇੱਦਾਂ ਹੈਗੇ, ਅੱਠ ਸੌ ਦੁਕਾਨਾਂ ਇੱਥੇ, ਵੱਡੇ ਹੋਟਲ ਹੈਗੇ ਆ, ਖਾਣ ਪੀਣ ਵਾਲਾ ਬਥੇਰਾ ਕੁਛ ਆ ਇੱਥੇ। ਆਹ ਦੇਖਿਓ ਕਿਰਾਂ, ਨਾਰਥ ਅਮਰੀਕਾ ਦਾ ਸਭ ਤੋਂ ਵੱਡਾ, ਨਾਰਥ ਮਤਲਬ ਉੱਤਰੀ ਅਮਰੀਕਾ ਮਹਾਂਦੀਪ ਦਾ। ਸਾਹਮਣੇ ਨਾਈਕੀ ਵਗੈਰਾ, ਇੱਥੇ ਕਿਸੇ ਨੇ ਮੈਚ ਦੇਖਣਾ ਕਰਨਾ, ਗਰਾਊਂਡ ਵੀ ਵਿੱਚ ਹੀ ਆ। ਤੇ ਦੋ ਹਜ਼ਾਰ ਚਾਰ ਤੱਕ ਇਹ ਸਭ ਤੋਂ ਵੱਡਾ ਸੀਗਾ, ਮਤਲਬ ਗਿਨੀਜ਼ ਬੁੱਕ ਦੇ ਵਿੱਚ ਵੀ ਨਾਂ ਸੀ ਦੁਨੀਆ ਦੇ ਵਿੱਚ ਵੀ ਇਹ ਸਭ ਤੋਂ ਵੱਡਾ ਮੰਨਿਆ ਗਿਆ ਸੀ ਦੋ ਹਜ਼ਾਰ ਚਾਰ ਤੱਕ। ਲਓ ਜੀ ਕੌਫੀ ਆ ਗਈ ਆ। Thank you ਵੀਰੇ, thank you. ਆ ਗਈ ਕਰਾਂ ਕੌਫੀ। ਤੇ ਇਦੋਂ ਬਾਅਦ ਫਿਰ ਅਗਲਾ ਸਫ਼ਰ ਵੀ ਤੈਅ ਕਰਦੇ ਆ। ਮੈਨੂੰ ਨਹੀਂ ਲੱਗਦਾ ਵੀ ਇੱਕ ਦਿਨ 'ਚ ਸਾਰਾ ਘੁੰਮਿਆ ਜਾਊਗਾ, ਕਾਫੀ ਵਿਸ਼ਾਲ ਆ ਇਹ। ਤੇ ਇੱਧਰਲੇ ਪਾਸੇ ਗਰਾਊਂਡ 'ਚ ਖੇਡਾਂ ਚੱਲ ਹੀ ਰਹੀਆਂ ਵਾ, ਉਹ ਭੱਜੇ ਫਿਰਦੇ ਆ। ਆਹ ਦੇਖਿਓ ਕਿਰਾਂ, ਲੈ ਲੈ ਉਹ ਜਾਂਦਾ ਰੇਲ ਬਣਾਈ, ਲੈ ਕਿਉਂ ਮੰਨਦੇ ਆ ਨਾ। ਉਹ ਲੈ ਆਹ ਵੀ ਫੁਰਤੀ ਪੂਰੀ ਆ ਬਈ, ਦੇਖਿਓ ਕਿਰਾਂ ਇਹ ਗਰਾਊਂਡ ਵੀ ਵਿੱਚ ਨਾਲ ਦੀ ਨਾਲ ਚੱਲੀ ਜਾਂਦਾ। ਤੇ ਇੱਧਰਲੇ ਪਾਸੇ ਰੋਲੈਕਸ ਆ ਗਿਆ ਬਈ, ਆ ਮਗਰ ਦੱਸੀ ਗਿਆ ਹੁਣ ਰੋਲੈਕਸ ਬਹੁਤ ਮਹਿੰਗੀਆਂ ਘੜੀਆਂ ਇੱਥੇ ਹਨਾ। ਮੈਂ ਕਹਿੰਦਾ ਸੱਤਰ ਅੱਸੀ ਹਜ਼ਾਰ ਤੋਂ ਤਾਂ ਸਟਾਰਟ ਹੀ ਹੋਊ ਇਹਨਾਂ ਦੀ, ਸਟਾਰਟ ਹੀ ਹੁੰਦੀ ਆ ਸੱਤਰ ਅੱਸੀ ਹਜ਼ਾਰ ਤੋਂ।
ਬਸ ਆ ਸਟਾਰਟ ਹੋ ਗਈ।
ਤੇ ਆ ਰੋਲੈਕਸ ਆ ਗਈਆਂ, ਲੈ ਆ ਰੋਲੈਕਸ ਦੀਆਂ ਘੜੀਆਂ ਆ ਪਈਆਂ।
ਕਿਹੜਾ ਆਹ ਮਾਡਲ ਆਏ ਹੋਏ ਆ, ਇਹਨਾਂ ਦੇ ਲੋਗੋ ਵਗੈਰਾ ਡਾਇਮੰਡ ਵਗੈਰਾ ਜੜੇ ਹੁੰਦੇ ਆ। ਐਲ ਐਲ ਵੀ ਆ ਗਿਆ ਉਹ ਸਾਹਮਣੇ, ਉਹ ਐਲ ਵੀ ਆ ਗਿਆ। ਐਲ ਵੀ ਦੀ ਵੀ ਬਾਹਲੀ ਚੜਾਈ ਆ ਹਨਾ,
ਹਾਂ, ਟੌਪ ਤੇ ਬਈ।
ਟੌਪ ਤੇ ਟੌਪ ਤੇ ਆ ਗਿਆ ਐਲ ਵੀ। ਇੱਧਰਲੇ ਪਾਸੇ ਥੱਲੇ ਕੀ ਆ? ਲੈ ਅਲੱਗ-ਅਲੱਗ ਰਸਤੇ ਆ ਇਹਦੇ, ਕਾਫੀ ਰਸਤੇ ਹੈਗੇ ਆ ਇਹਦੇ ਅਲੱਗ-ਅਲੱਗ ਥਾਵਾਂ ਤੋਂ। ਤੇ ਆਜੋ ਹੋਰ ਅੱਗੇ ਚੱਲਦੇ ਆ, ਦੇਖਦੇ ਜਾਂਦੇ ਆ। ਕਿੱਧਰ ਆ ਕੇ ਚਲੇ, ਕਿੱਧਰ ਜਾਣਾ? ਚਲੋ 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 ਚਲੋ। ਆ ਪਿਆ ਐਲ ਵੀ ਬੈਗ, ਐਲ ਵੀ ਦਾ ਬੈਗ ਹਨਾ, ਉਹ ਇਹ ਗਾਣਿਆਂ ਚ ਆਉਂਦਾ ਹੁੰਦਾ ਜਿਹੜਾ। ਆ ਆ ਕੀ ਆ?
ਕੋਚ ਆ ਗਿਆ ਜੀ।
ਗੋਚ ਕੋਚ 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 ਆ ਗਿਆ। ਆ ਗੁੱਚੀ, ਆ ਗੁੱਚੀ ਆ ਗਿਆ। ਲੈ ਇਹ ਬਹੁਤ ਮਹਿੰਗਾ ਇਹ, ਇਹ ਤਾਂ ਨਾ ਮੈਂ ਦੱਸ ਦੇ ਜਾਂਦਾ ਵੀ ਆ ਪਏ ਆ ਸਾਰੇ ਰੇਟ, ਇਹ ਪੁੱਛਣ ਤੇ ਹੀ ਦੱਸਦੇ ਆ, ਉਹ ਸਟਿੱਕਰ ਵੀ ਨਹੀਂ ਲਾਏ ਵੀ ਬੰਦਾ ਦੇਖ ਕੇ ਮੁੜ ਜੇ ਹਨਾ। ਮੈਂ ਦੇਖਣ ਅੰਦਰ ਜਾ ਕੇ ਆਇਆ ਪਹਿਲਾਂ, ਪੁੱਛਣ ਤੇ ਹੀ ਦੱਸਦੇ ਆ ਵੀ ਬੰਦਾ ਲੈ ਲੈ। ਆ ਹੋ ਗਿਆ ਸੈਂਟ, ਆ ਪਤਾ ਨਹੀਂ ਕਿਹੜਾ ਵਾ। ਯੈਸ, ਆ ਆ ਗਿਆ ਐਚ ਐਮ। ਐਚ ਐਮ ਇਹ ਤਾਂ ਮੈਂ ਹਰਭਜਨ ਮਾਨ ਵਾਲਾ ਕਹਿਣਾ ਹੁਣ,
ਹਾਂਜੀ, ਇਹ ਆਪਣੀ ਰੇਂਜ ਵਾਲੇ ਆ।
ਇਹ ਆਪਣੀ ਰੇਂਜ ਵਾਲੇ ਆ। ਇਹ ਹੈਗਾ ਆਪਣੇ ਉੱਥੇ ਇੰਡੀਆ 'ਚ ਵੀ ਹੈਗਾ ਹੈਗਾ ਹੈਗਾ। ਆ ਪੇਂਟਿੰਗਸ ਬਹੁਤ ਕਮਾਲ ਆ ਯਾਰ ਇੱਧਰ ਯਾਰ, ਆਹ ਦੇਖੋ ਕਿਰਾ ਕਮਾਲ। ਆਓ ਚੱਲੀਏ ਕਿਹੜੇ ਪਾਸੇ। ਮੈਕ, ਮੈਕ ਵੀ ਬ੍ਰਾਂਡ ਬਹੁਤ ਤਕੜਾ ਇਹ, ਕਾਸਮੈਟਿਕ ਰੇਂਜ 'ਚ ਆ ਗਿਆ ਹਨਾ। ਹੂੰ ਤੇ ਆ ਆ ਆ ਗਿਆ ਦੂਜੀਆਂ ਪੈਂਟ, ਇਹ ਐਚ ਐਮ ਵਾਲੇ ਆ। ਮੇਲ ਛੇ ਸੱਤ ਗੇਟ ਆ ਇਹਦੇ, ਮੇਲੇ ਵਾਂਗੂ ਸਮਝ ਲਓ ਕਿ ਰੋਜ਼ ਹੀ ਮੇਲਾ ਲੱਗਦਾ ਇੱਥੇ।
ਇੱਕ ਆ ਗਿਆ ਸ਼ਿਪ ਵਾਲਾ ਆ ਗਿਆ ਏਰੀਆ।
ਉਹ ਸ਼ੈਪ ਵਾਲਾ ਏਰੀਆ, ਚੱਲ ਦੇਖੀਏ ਮਾੜਾ ਜਿਹਾ। ਉੱਥੇ ਸਵਿਮਿੰਗ ਪੂਲ ਵੀ ਹੈਗਾ ਇੱਥੇ। ਹੂੰ ਆ ਸ਼ੈਪ ਵਾਲਾ ਆ ਗਿਆ ਏਰੀਆ, ਇੱਧਰਲੇ ਪਾਸੇ ਦਿਖਾ ਦਈਏ। ਹੂੰ ਉਹ ਦੇ ਆ ਰਾਈਡ ਕਰਨੀ ਆ। ਉਹ ਪਰਲੇ ਪਾਸੇ ਉਹ ਪੁਰਾਣਾ ਸ਼ਿਪ ਜਿਹਾ ਖੜਾ ਹੋਇਆ ਉਧਰ, ਉਹ ਦਿਖ ਜੂਗਾ ਤੁਹਾਨੂੰ। ਦੇਖਿਓ ਕਿਰਾਂ ਕਾਫੀ ਵੱਡਾ, ਬਹੁਤ ਦੂਰ ਤੱਕ ਆ। ਤੇ ਆ ਐਨਕਾਂ ਊਨਕਾਂ ਵਾਲੇ ਆ ਗਏ, ਬਰਾਦਰੀਆਂ ਇੱਥੇ ਸਾਰੀਆਂ ਹੀ ਆ। ਕਿਹੜਾ ਇਹ? ਮੈਨੂੰ ਤਾਂ ਯਾਰ ਵਾਲਿਆਂ ਦੇ ਨਾਂ ਹੀ ਨਹੀਂ ਵੀ ਪੜ੍ਹਨੇ ਆਉਂਦੇ, ਪਤਾ ਨਹੀਂ ਕੀ ਸਹੀ ਕਹਿਣਾ ਕਿ ਨਹੀਂ ਮੈਂ ਗਲਤ ਕਹਿਣਾ ਵਾ। ਆ ਜਾਓ ਇੱਧਰ ਆ ਗਿਆ ਪੂਲ, ਪੂਲ ਨੂੰ ਇੰਜੋਏ ਕਰ ਸਕਦੇ ਆ। ਇਹਦੀ ਟਿਕਟ ਹੋਊਗੀ ਬਾਈ ਹੈ ਨਾ? ਟਿਕਟ ਹੋਊਗੀ ਇਹਦੀ ਤਾਂ।
ਹਾਂਜੀ ਹਾਂ।
ਹਾਂ, ਅੱਜ ਤਾਂ ਮੈਨੂੰ ਖਾਲੀ ਜਾਪਦਾ ਯਾਰ। ਨਹੀਂ
ਬੰਦ ਆ।
ਕੱਲ ਕੱਲ ਅੱਜ ਬੰਦ ਆ, ਕੱਲ ਤਾਂ ਬਹੁਤ ਭਰਿਆ ਹੋਇਆ ਸੀਗਾ।
ਹਾਂ, ਬੰਦ ਆ।
ਲੈ ਪੂਰਾ ਬਣਾਇਆ ਹੋਇਆ, ਖਜੂਰ ਜੀ ਵੀ ਲਾਈ ਆ ਇਹਨਾਂ ਨੇ, ਪੂਰਾ ਮਾਹੌਲ ਬਣਾਇਆ ਹੋਇਆ ਇੱਥੇ। ਅੱਜ ਬੰਦ। ਉਹ ਉੱਥੋਂ ਨਾ ਛੱਲ ਨਿਕਲਦੀ ਹੁੰਦੀ ਆ, ਛੱਲ ਦੇ ਨਾਲ ਵਾਈਬ ਬਣਦੀ ਆ, ਉਹ ਬਹੁਤ ਵੱਖਰਾ ਸਵਾਦ ਵਾਲਾ ਕੰਮ ਹੋ ਜਾਂਦਾ। ਲੈ ਖਜੂਰਾਂ ਖਜ਼ਾਰਾਂ ਤੁਹਾਨੂੰ ਨਜ਼ਰ ਆ ਜਾਣਗੀਆਂ। ਲਓ ਜੀ, ਆਹ ਇੱਕ ਹੋਰ ਗੇਟ ਆ ਗਿਆ। ਇਹ ਬਹੁਤ ਸੋਹਣਾ ਵਿਊ ਆ ਨਾ ਇੱਧਰ ਦੀ,
ਹਾਂਜੀ ਵੀਰੇ।
ਇਹ ਵਿਊ ਬਹੁਤ ਸੋਹਣਾ ਵਾ ਇੱਧਰ ਦੀ। ਆ ਮੈਂ ਦਿਖਾ ਦਿੰਦਾ ਤੁਹਾਨੂੰ। ਆ ਆ ਬਹੁਤ ਸੋਹਣੇ ਆ ਇੱਧਰ। ਇਹ ਇਹ ਕੀ ਨਾਂ ਦੱਸਿਆ ਸੀਗਾ, ਸੈਮਸਨ ਕੀ ਕੀ ਆ?
ਉਹ ਸਾਈਮਨਸ।
ਸਾਈਮਨਸ। ਹਾਂ ਲੈ, ਬਹੁਤ ਤਕੜਾ ਵਿਊ ਆ ਵੀ, ਸ਼ਾਨਦਾਰ। ਲੈ ਕਿਉਂ ਮੰਨਦੇ ਹੋ? ਇਹ ਆ ਵੀ ਪੰਛੀ ਪਰਿੰਦਾ ਨਹੀਂ ਅੰਦਰ ਆ ਸਕਦਾ।
ਹਾਂਜੀ
ਆ ਆ ਆ ਤਕਰੀਬਨ ਬਾਰਾਂ ਤੇਰਾਂ ਸੌ ਡਾਲਰ ਦੀ ਆ।
ਹਾਂਜੀ
ਹਾਂ, ਇਹ ਮੈਂ ਦੇਖ ਕੇ ਹੀ ਮੁੜ ਗਿਆ ਸੀਗਾ। ਟੀ-ਸ਼ਰਟ ਸੀ ਇੱਕ ਦੀ ਹਜ਼ਾਰ ਡਾਲਰ ਵਾਲੀ, ਉਹ ਵਰਸਾਚੇ ਦੀ, ਤੇ ਮੈਂ ਤੁਰੰਤ ਤੁਰੰਤ ਮੈਂ ਵਾਪਸੀ ਕੀਤੀ ਉਹਨੂੰ ਐਨ ਮੌਕੇ ਤੇ ਉਸੋਂ।
ਹਾਂਜੀ।
ਮੈਂ ਕਿਹਾ ਇਹ ਹੋਰ ਨਾ ਕਿਤੇ ਦੇਖਣ ਤੇ ਪਾ ਦੇਣ। ਇਹ ਨਹੀਂ ਪਤਾ ਵੱਡੇ ਬ੍ਰਾਂਡਾਂ ਦਾ ਵਿਜ਼ਿਟ ਕਰਨ ਦੇ ਵੀ ਪਾ ਦਿਆ ਕਰਨ ਗਾਂ ਨੂੰ।
ਆਹੋ, ਤੁਸੀਂ ਸਾਡੇ ਟਾਈਮ ਖਰਾਬ ਕਰ ਰਹੇ।
ਟਾਈਮ ਖਰਾਬ ਕੀਤਾ ਵੀ ਝੱਗੇ ਨੂੰ ਹੱਥ ਲਾ ਲਾ ਦੇਖੀ ਜਾਂਦੇ ਆ। ਲੈ ਆ ਇਹਦੇ ਵਿੱਚ ਬਹੁਤ ਕੁਛ ਆ ਵੈਰਾਈਟੀ ਇਹਦੇ ਵਿੱਚ। ਲਓ ਜੀ, ਆ ਜੀ ਸਟਾਰ ਵਾਲੇ ਆ ਗਏ ਹਨਾ, ਰਾ ਆ ਪਏ ਆ।
ਹਾਂਜੀ।
ਆਪਣੇ ਤਾਂ ਜ਼ਿਆਦਾਤਰ ਉੱਥੇ ਦੂਜੇ ਹੀ ਪਾਉਂਦੇ ਰਹੇ ਆ, ਇਹਦੀਆਂ ਕਾਪੀਆਂ ਬਹੁਤ ਆਉਂਦੀਆਂ।
ਹਾਂ ਜੀ, ਸਟਾਰ ਦੀ।
ਹਾਂ ਆ ਲੈ, ਇਹ ਥੱਲੇ ਕੀ ਆ ਗਿਆ ਮਾਹੌਲ ਵੀ ਬੱਚਿਆਂ ਵਾਸਤੇ।
ਹਾਂਜੀ।
ਹੂੰ, ਆ ਲਿਆ ਬੱਚਿਆਂ ਵਾਸਤੇ ਵੀ ਆ ਚੱਕੀ ਫਿਰਦੇ ਆ। ਲੈ ਹਾ ਗੋਲਫ ਹਾਕੀਆਂ ਹੁਕੀਆਂ, ਆਹ ਗੋਲਫ, ਉਹ ਚੱਕ ਉਹ ਚੱਕ ਲੈ। ਕਿਉਂ ਸੋਹਣਾ ਯਾਰ ਬੱਚਿਆਂ ਵਾਸਤੇ ਵੀ ਹਨਾ।
ਹਾਂਜੀ।
ਹਾਂ ਬਸ ਬਸ, ਸੋਹਣੀ ਜੀ ਗੱਲਬਾਤ ਆ ਪੂਰੀ। ਅਗਲੇ ਪਾਸੇ ਨੂੰ ਹਜੇ ਪੋਰਸ਼ਨ ਭਾਈ ਅੱਜ ਤਾਂ ਨਹੀਂ ਪੂਰਾ ਹੋਊਗਾ ਇਹ
ਨਹੀਂ, ਹਾਂ ਬਈ, ਅੱਜ ਨਹੀਂ ਹੁੰਦਾ।
ਬੜਾ ਵਾ, ਫਿਰ ਫਿਰ ਕੋਈ ਨਹੀਂ, ਹਜੇ ਚੱਲੀ ਜਾਣਾ ਕੰਮ। ਹੁਣ ਅਗਲੇ ਫਲੋਰ ਵਾਲੇ ਪਾਸੇ ਮਤਲਬ ਗੇੜਾ ਦੇ ਕੇ ਆਉਂਦੇ ਆ ਹੋਰ ਪਾਸੇ। ਇਹ ਥੱਲੇ ਆ ਗਏ ਆਪਾਂ ਨਾ, ਥੱਲੇ ਆ ਗਏ ਆ, ਅੱਗੇ ਚੱਲਦੇ ਆ, ਦੇਖਦੇ ਜਾਂਦੇ ਆ ਕਿੱਧਰ ਕੀ ਕੀ ਆ।
ਹਾਂਜੀ ਹਾਂਜੀ
ਹੂੰ ਲੈ ਵੀ ਆ ਜਮਾਂ ਹੀ ਨੇੜਿਓਂ ਤੁਹਾਨੂੰ ਜਹਾਜ਼ ਦੇ ਨਾਲ ਲਾ ਕੇ ਧਰਤਾ। ਸ਼ਿਪ ਆਹ ਖੜਾ ਸ਼ਿਪ ਲੱਕੜ ਦਾ ਬਹੁਤ। ਆਹ ਤੋਪਾਂ ਵੀ ਆ ਲੈ, ਇਹ ਮਤਲਬ ਸਮੁੰਦਰੀ ਲੁਟੇਰੇ ਹੁੰਦੇ ਸੀ ਜਾਂ ਹਨਾ ਫੌਜ ਹੁੰਦੀ ਸੀ, ਉਹਦੇ ਵਾਸਤੇ ਤੋਪਾਂ ਤਾਂ ਆਪਾਂ ਫਿੱਟ ਕੀਤੀਆਂ ਹੋਈਆਂ ਇੱਧਰ ਚਲਾਉਣ ਵਾਸਤੇ।
ਹਾਂਜੀ।
ਆਹ ਤੋਪਾਂ ਤਾਂ ਆਪਾਂ ਤੁਹਾਨੂੰ ਲੱਗੀਆਂ ਨਜ਼ਰ ਆ ਜਾਣਗੀਆਂ। ਉਵੇਂ ਬ੍ਰਿਜ ਬਣਾਇਆ ਵਾ। ਆਹ ਜਿਹੜੇ ਤਾਂ ਟੈਂਟ ਜਿਹਾ ਦਿੱਤਾ, ਇਹ ਹੈਗਾ ਵਾ ਹਵਾ ਦਾ ਦਿਸ਼ਾ ਬਦਲਣ ਨੂੰ, ਕਿਹੜੀ ਦਿਸ਼ਾ 'ਚ ਜਾਣਾ। ਉਹ ਕਿਹੜਾ ਫਿਲਮ ਹੁੰਦੀ ਹੈ ਜਿਹੜੀ ਯਾਰ ਬੜਾ ਉਹ ਲਾਲ ਜਿਹਾ ਪਰਨਾ ਜਿਹਾ ਬੰਨੀ ਹੁੰਦਾ, ਅੰਗਰੇਜ਼ੀ ਫਿਲਮ ਆ, ਨਾਂ ਭੁੱਲ ਗਿਆ ਉਹ।
ਜੋਨੀ ਜੋਨੀ ਡੈਪ ਦੀ ਆ ਪਾਇਰੇਟਸ।
ਕੁਛ ਇਦਾਂ ਦਾ ਨਾਂ ਜਾਓ ਤੇ ਉਹ ਉਹਦੇ ਕੋਲੇ ਹੁੰਦਾ ਇਹ ਜਿਹਾ। ਆਹ ਦੇਖੋ ਕਿਰਾ ਆਹ ਜਹਾਜ਼ ਆ, ਇਹਦੇ ਤੋਪਾਂ ਤਾਪਾਂ ਫਿੱਟ ਕੀਤੀਆਂ, ਸ਼ਿਪ ਆ, ਪੂਰਾ ਸਮੁੰਦਰ ਦਾ ਮਾਹੌਲ ਬਣਾਇਆ ਹੋਇਆ ਇਹਨਾਂ ਨੇ। ਦੇਖਿਓ ਕਿਰਾ ਲੈ ਹੈ ਕਿ ਨਾ ਗੱਲਬਾਤ ਪੂਰੀ। ਚਲੋ ਅੱਗੇ ਚੱਲਦੇ ਆਂ। ਤੇ ਬਹੁਤ ਵੱਡਾ ਮਾਲ ਆ, ਹਜੇ ਤੱਕ ਗੱਲਬਾਤ ਮੁੱਕੀ ਨਹੀਂ। ਆਹ ਲੈ ਵੀ ਇੱਧਰਲੇ ਪਾਸੇ ਬ੍ਰਿਜ ਆ ਗਿਆ ਪੁਲ ਵਾਲੇ ਪਾਸੇ, ਇੱਧਰ ਲੋਕ ਆਮ ਹੀ ਫੋਟੋਆਂ ਫਾਟੋਆਂ ਕਰਾਉਂਦੇ ਆ। ਤਾਂ ਸੂਰਜ ਯਾਰ ਬੜਾ ਤਿੱਖਾ ਪੈਂਦਾ ਇੱਥੇ, ਹੋਰ ਗੱਲ ਦੀਆਂ ਗੱਲਾਂ, ਗੜਾਸੇ ਵਾਂਗੂ ਮੱਥੇ 'ਚ ਵੱਜਦਾ ਇੱਥੋਂ ਦਾ ਸੂਰਜ। ਤੇ ਆਹ ਬ੍ਰਿਜ ਆ ਗਿਆ ਇਹਨਾਂ ਦਾ, ਛੋਟਾ ਜਿਹਾ ਬਣਾਇਆ। ਤਾਂ ਉਹ ਸ਼ਿਪ ਪਰਲੇ ਪਾਸੇ ਰਹਿ ਗਿਆ। ਦੇਖਿਓ ਵੀ, ਕਹਿੰਦੇ ਵੀ ਟਿਕਟ ਖਰੀਦ ਲਓ ਤੇ ਤੁਹਾਨੂੰ ਆਹ ਲਾਟਰੀ ਨਿਕਲਣੀ ਆ। ਕਿਹੜੀ ਆ ਇਹ? ਫਰਾਰੀ। ਆਹ ਕਹਿੰਦੇ ਤੁਹਾਨੂੰ ਲਾਟਰੀ ਜੀ ਨਿਕਲ ਆਉਣੀ ਆ। ਲੈ ਵਾਓ, ਹੈਂ ਲਾਟਰੀ ਜੀ ਦੇਣੀ ਆ।
ਹਾਂਜੀ ਬਾਈ, ਲਾ ਪੰਜ ਜਨਵਰੀ ਦੋ ਹਜ਼ਾਰ ਪੱਚੀ।
ਕਿੰਨ ਪੱਚੀ ਅਗਲੇ ਸਾਲ ਤੇ ਗੱਲ ਗਈ ਨਾ, ਸਬਰ ਕਿਹੜਾ ਕਰੂਗਾ। ਨਹੀਂ ਨਹੀਂ, ਆਪਾਂ ਨਹੀਂ ਭਰਾਵੋ ਪਾਉਂਦੇ ਲਾਟਰੀ ਵਾਲੇ ਕੰਮ 'ਚ। ਲੈ ਸੋਹਣੀ ਬਹੁਤ ਆ ਹਨਾ ਇਹ, ਪਰ ਆਪਣੇ ਪਿੰਡ ਨਹੀਂ ਚੱਲਣੀ ਆ, ਰਹਿਣ ਦੇ ਪਾਉਣ ਨੂੰ ਬਾਈ, ਰਹਿਣ ਦੇ। ਇਹ ਅਮਨੇ ਵੀਰੇ ਆਪਣੇ ਪਿੰਡ ਨਹੀਂ ਚੱਲਣੀ, ਸੜਕ ਮਾੜੀ ਆ ਸਾਡੀ ਲੁੱਪ ਬੱਧਨੀ ਵਾਲੀ ਮਾੜੀ ਐ, ਸੜਕ ਮਾੜੀ ਵਾਲੀ ਆ।
ਨਹੀਂ ਨਹੀਂ ਨਹੀਂ, ਹਾਂ, ਉੱਥੇ ਨਹੀਂ ਲੈ।
ਤੇ ਇੱਕ ਯਾਰ ਮੰਗ ਵੀ ਨਹੀਂ ਛੱਡਣੀ ਕਿਸੇ ਨੇ, ਇਹ ਆਪਾਂ ਨੂੰ ਤੇ ਗੁੱਸੇ ਅਗਲੇ ਵਧਣਗੇ।
ਹਾਂ।
ਇਹ ਰਹਿਣ ਦਿਓ, ਇਹ ਰਹਿਣ ਦਿਓ, ਨਹੀਂ ਬਾਈ ਨਹੀਂ।
ਆ ਫਰਕ ਆਲਰੇਡੀ।
ਇਹ ਆ ਆ ਗਿਆ ਫੂਡ ਸਟਰੀਟ, ਫੂਡ ਵਗੈਰਾ ਤੁਹਾਨੂੰ ਇੱਥੋਂ ਮਿਲ ਜੂਗਾ, ਮਤਲਬ ਜਿਹੇ ਜਿਹਾ ਮਰਜੀ। ਆ ਬੋਸਟਨ ਪੀਜ਼ਾ ਹੋ ਗਿਆ। ਕਾਫੀ ਰਮਣੀਕ ਮਾਹੌਲ ਆ, ਇੱਧਰ ਵੀ ਇਕੱਠ ਪੂਰਾ ਹੀ ਆ ਹਨਾ।
ਹਾਂਜੀ ਬਾਈ, ਬਾਹਰ ਆਏ ਤੇ ਬੀਰਾਂ ਦੀ
ਹਾਂ, ਬਾਰ ਵਗੈਰਾ ਜਾਂ ਰੈਸਟੋਰੈਂਟ ਹੋ ਗਿਆ ਛੋਟਾ ਜਿਹਾ, ਛੋਟਾ ਜਿਹਾ ਨਹੀਂ ਵੱਡਾ ਬ੍ਰਾਂਡ ਆ ਇਹ।
ਬਾਈ, ਬਾਰਾਂ ਸਾਰੀਆਂ ਬਾਰ ਸਪੋਰਟਸ ਬਾਰ ਆ।
ਬਾਰਾਂ ਸਪੋਰਟਸ ਬਾਰ। ਹਾਂ ਲੈ ਆਈ ਛੱਤ ਜੀ ਬਹੁਤ ਸੋਹਣੀ ਆ। ਲੈ ਆ ਸਾਰੇ ਬਾਰ ਹੋ ਗਏ ਰੋਟੀ ਪਾਣੀ ਵਾਲਾ ਹਨਾ। ਹੂੰ ਦੂਰ ਤੱਕ ਤੁਹਾਨੂੰ ਨਜ਼ਰ ਆਊਗਾ ਅਲੱਗ ਅਲੱਗ। ਆ ਆ ਤਾਂ ਲੱਗਦਾ ਵਾ ਬੋਧੀਆਂ ਦਾ, ਵੀਅਤ ਵੀਅਤਨਾਮ ਵਾਲਿਆਂ ਦਾ, ਹਾਂ ਉਹ ਕਲਚਰ।
ਵੀਅਤਨਾਮ।
ਤੇ ਆ ਗਿਆ ਆ ਆਡਾ ਡਰਿੰਕ ਡਾਈਨ ਲੰਚ ਵਗੈਰਾ ਆ ਗਿਆ, ਭਰੇ ਪਏ ਆ ਭਰੇ। ਹੂੰ ਲੈ ਵੀ ਇਸ ਫੂਡ ਸਟਰੀਟ ਆ ਗਈ, ਮਤਲਬ ਇੱਥੇ ਵੀ ਮੇਲਾ ਲੱਗਿਆ ਹੋਇਆ ਵਾ ਪੂਰਾ। ਫੂਡ ਸਟਰੀਟ, ਫੂਡ ਸਟਰੀਟ ਹੀ ਕਵਾਂਗੇ ਇਹਨੂੰ, ਕਿਉਂਕਿ ਸਾਰਾ ਭੋਜਨ ਵਾਲਾ ਹੀ ਕੰਮ ਹੀ ਆ। ਲਓ ਜੀ, ਅੱਡ ਅੱਡ ਕਲਚਰ ਦਾ ਸਮਾਨ ਪਿਆ ਵਾ ਇੱਥੇ ਖਾਣ ਪੀਣ ਵਾਲਾ।
ਤੇ ਲਗਭਗ ਇੱਧਰਲਾ ਆਪਾਂ ਡਨ ਹੋ ਚੁੱਕੇ ਫੂਡ ਸਟਰੀਟ ਤਾਂ ਆਲਮੋਸਟ ਇੱਥੋਂ ਤੱਕ ਹੀ ਆ। ਨੈਕਸਟ ਕਿਸੇ ਹੋਰ ਪਾਸੇ ਵੀ ਹੋਊਗਾ। ਉਹ ਟੇਪ ਰਿਕਾਰਡ ਲੈ, ਪੁਰਾਣੀ ਕੈਸਟ ਵਾਲਾ, ਕੈਸਟ ਵਾਲਾ ਨਮੂਨਾ ਬਾਈ ਦੇਖ, ਇਹ ਕੀ ਹੋਊਗਾ? ਫਾਈਵ ਐਂਡ ਡਾਈਮ ਕੈਸਟ ਲਾਈ ਹੋਈ ਹੈ ਪੁਰਾਣੇ ਹਿਸਾਬ ਕਿਤਾਬ ਦੇ ਵਿੱਚ।
ਇਹ ਵੀ ਬਾਰੀਆਂ ਹੀ
ਇਹ ਇਹ ਵੀ ਬਾਰ ਆ ਹਨਾ। ਹਾਂ ਲੈ ਵੀ ਲੈ, ਸਾਰੀਆਂ ਬਾਰਾਂ ਹੀ ਆ।
ਸਾਰੀਆਂ ਬਾਰੀਆਂ।
ਹੂੰ ਚੱਲ ਗਏ ਹੁਣ ਆਪਾਂ ਉੱਧਰ ਨੂੰ ਵਾਪਸੀ ਕਰਕੇ।
ਹਾਂਜੀ ਹਾਂਜੀ।
ਚਲੋ ਬਈ, ਆ ਆ ਗਿਆ ਨਾਈਕੀ ਦਾ ਸ਼ੋਰੂਮ। ਲੈ ਇਹ ਸਭ ਤੋਂ ਪੁਰਾਣਿਆਂ ਚ ਆ ਗਿਆ ਹਨਾ, ਇਹਨੂੰ ਸਾਰੇ ਜਾਣਦੇ ਆ। ਨਾਈਕੀ ਵਾਲੇ ਸ਼ੋਰੂਮ ਚ ਆ ਗਏ ਆਪਾਂ। ਲਓ ਜੀ, ਇਹ ਕੁੜੀਆਂ ਵਾਲੇ 'ਚ ਤਾਂ ਨਹੀਂ ਆ ਗਏ? ਨਹੀਂ ਨਹੀਂ, ਬੰਦਾ ਫਿਰਦਾ, ਫਿਰਦਾ ਫਿਰਦਾ ਬੰਦਾ ਵੀ ਫਿਰਦਾ।
ਗਾਂਹ ਬੰਦੇ
ਲਓ ਜੀ, ਮਾਲ ਤਾਂ ਬਹੁਤ ਵੱਡਾ ਸੀ, ਅੱਜ ਦੇ ਦਿਨ ਚ ਪੂਰਾ ਨਹੀਂ ਸੋਹਣਾ। ਬਾਈ ਅਮਨ ਨੇ ਕਮਾਇਆ, thank you ਵੀਰੇ।
ਕੋਈ ਗੱਲ ਨਹੀਂ ਬਾਈ।
ਤਾਂ ਬਾਈ ਅਮਨ ਸ਼ੌਰਵੇ ਤੋਂ ਇਮੀਗ੍ਰੇਸ਼ਨ ਤੇ ਕਾਫੀ ਵੱਡਾ ਸੀਗਾ west Edmonton Mall. ਤਾਂ ਕਾਫੀ ਚੀਜ਼ਾਂ ਰਹਿ ਵੀ ਗਈਆਂ ਹੋਣਗੀਆਂ, ਤਾਂ ਇੱਥੋਂ ਜੇ ਸ਼ੁਰੂ ਕੀਤਾ ਸੀ ਇੱਥੇ ਜੇ ਸਮਾਪਤੀ ਕਰਤੀ ਆ ਆਪਾਂ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ, ਬਣੇ ਰਹੋ। ਇਹ ਸੀ ਐਡਮਿੰਟਨ ਦੇ ਵਿੱਚ ਕੈਨੇਡਾ। ਧੰਨਵਾਦ, ਮਿਹਰਬਾਨੀ।